ਟੈਕਸ ਦੀ ਕਾਟਨ ਮਸਲੀਨ ਦੇ ਵਿੱਚ ਨਵੇਂ ਡਿਜ਼ਾਈਨਿੰਗ ਆ ਗਏ ਜੀ, ਬਹੁਤ ਪਿਆਰੇ। ਬਾਟਮ ਸ਼ੈਡੋ ਪ੍ਰਿੰਟ ਦੀ ਆਊਗੀ ਜੀ, ਸ਼ਰਟ ਦੇਖੋ ਜੀ ਡਿਜੀਟਲ ਪ੍ਰਿੰਟ ਦੀ ਆਊ। ਨਵੀਂ AK TEX ਦੀ ਮਸਲੀਨ ਕਾਟਨ ਆ ਗਈ ਜੀ। ਅਲੀ ਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ। ਜਿਹੜਾ ਆਨਲਾਈਨ ਆਰਡਰ ਬੁੱਕ ਕਰਨਾ, ਜਲਦੀ ਆਰਡਰ ਬੁੱਕ ਕਰ ਲਓ ਜੀ। ਡਿਜ਼ਾਈਨ ਆ ਗਏ ਨਵੇਂ ਨਵੇਂ। ਬਾਟਮ ਦੇਖੋ ਜੀ ਸ਼ੈਡੋ ਪ੍ਰਿੰਟ ਦੀ, ਰੰਗ ਤਿੰਨ ਤਿੰਨ ਆਉਣਗੇ, ਦੋ ਡਿਜ਼ਾਈਨ ਆਏ ਨੇ ਨਵੇਂ ਜੀ। ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚੱਲੋ। ਫਸਟ ਆਊ ਬੇਬੀ ਪਿੰਕ ਰੰਗ ਜੀ, ਬਹੁਤ ਪਿਆਰੇ ਰੰਗ ਨੇ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਕਲਰ ਆ ਗਿਆ, ਫਰੋਜੀ ਦਾ ਕਲਰ ਆ ਗਿਆ ਜੀ, ਕਿੰਨਾ ਸੋਹਣਾ ਕਲਰ ਆ ਜੀ। ਲਓ ਜੀ, ਡਿਜ਼ਾਈਨ ਦੇਖੋ ਜੀ। ਅਲੀ ਸ਼ੇਰ ਸ਼ੋਰੂਮ ਭੀਖੀ ਦਾ ਪੇਜ ਫੋਲੋ ਕਰ ਲਓ ਜੀ, ਜਲਦੀ ਜਲਦੀ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ। ਨੈਕਸਟ ਕਲਰ ਦੇਖੋ ਜੀ, ਕਿੰਨਾ ਸ਼ਾਨਦਾਰ ਕਲਰ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ ਆ ਗਏ ਜੀ। ਜਿਹੜਾ ਬੁੱਕ ਕਰਨਾ, ਜਲਦੀ ਬੁੱਕ ਕਰ ਲਓ, ਸਕਰੀਨ ਤੇ ਨੰਬਰ ਦਿੱਤਾ ਹੈ। ਆਰਡਰ ਸਿਰਫ WhatsApp ਤੇ ਕਰਿਆ ਕਰੋ ਜੀ, WhatsApp ਤੇ ਆਰਡਰ ਭੇਜ ਦਿਓ ਜੀ। 5-500 ਚ ਸੇਲ ਲੱਗ ਗਈ ਜੀ, 5-500 ਚ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ 120 ਹੈ ਜੀ। ਆਨਲਾਈਨ ਪੇਮੈਂਟ ਤੇ 60 ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ 120 ਹੈ। ਡਿਜ਼ਾਈਨ ਜਿਹੜਾ ਸੋਹਣਾ ਲੱਗਦਾ, ਬੁੱਕ ਕਰੀ ਚਲੋ ਜੀ। ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਨਵੇਂ ਨਵੇਂ ਡਿਜ਼ਾਈਨ ਆ ਗਏ ਨਵੇਂ ਨਵੇਂ। ਤੁਹਾਨੂੰ ਇਹੋ ਜਿਹੇ ਡਿਜ਼ਾਈਨ ਲੈਣ ਲਈ ਸਾਡਾ ਪੇਜ ਫੋਲੋ ਕਰਨਾ ਪਊਗਾ ਜੀ। ਜਲਦੀ ਜਲਦੀ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ ਦੱਬ ਕੇ। ਪੇਜ ਨੂੰ ਲਾਈਕ ਕਰ ਦਿਓ, ਫੋਲੋ ਕਰ ਲਓ ਪੇਜ ਨੂੰ ਜੀ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ, ਸਿਰਫ 500 ਰੁਪਏ ਦਾ ਕਰਤਾ ਜੀ। ਮੈਚਿੰਗ ਸੂਟ ਹੈ ਕਾਟਨ ਮਸਲੀਨ ਦਾ ਜੀ, ਬਹੁਤ ਸੋਹਣਾ ਸੂਤੀ ਕੱਪੜਾ, ਆਰਾਮਦਾਰੀ ਬਹੁਤ ਹੈ ਕੱਪੜੇ ਦੀ, ਕੋਈ ਲਾਈਨਿੰਗ ਨਹੀਂ ਲੱਗਦੀ ਜੀ। ਸਿਰਫ 500 ਦਾ ਜੀ, 500 ਸੇਲ।